ਹਰ ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਅਸੀਂ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜੇ ਤੁਸੀਂ ਸਾਡੇ ਵੀਊਜ਼ ਲੋਕਾਂ ਤੱਕ ਸਾਡੇ ਤੱਕ ਪਹੁੰਚਾਉਂਦੇ ਹੋ ਹਮੇਸ਼ਾ ਵੀ ਜੋ ਕੀ ਹੋ ਰਿਹਾ ਕੀ ਪਾਰਟੀ ਕੀ ਕਰ ਰਹੀ ਆ ਕਿੰਨਾਂ ਲਈ ਕੀ ਕਰ ਰਹੀ ਆ ਉਹ ਸਾਰੇ ਤੁਸੀਂ ਪਹੁੰਚਾਉਂਦੇ ਹੋ ਉਹਦੇ ਲਈ ਅਸੀਂ ਤੁਹਾਡਾ ਵਿਸ਼ੇਸ਼ ਧੰਨਵਾਦ ਕਰਦੇ ਆਂ ਔਰ ਅੱਜ ਦੀ ਮੀਟਿੰਗ ਦਾ ਏਜੰਡਾ ਹੈ ਅਸੀਂ ਨਵੇਂ ਨਿਯੁਕਤ ਕੀਤੇ ਸਾਰੇ ਜਿਹੜੇ ਸਾਡੇ ਪਹਿਲਾਂ ਅਸੀਂ ਹਲਕਾ ਪ੍ਰਧਾਨ ਲਾਇਏ ਸੀਗੇ ਤੇ ਫਿਰ ਉਸ ਸਵਾਦ ਅਸੀਂ ਬਲਾਕ ਲੈਵਲ ਤੇ ਲਾਏ ਤੇ ਹੁਣ ਪਿੰਡਾਂ ਦੇ ਵਿੱਚ ਅਸੀਂ 11-11 ਮੈਂਬਰੀ ਕਮੇਟੀयां ਬਣਾਉਣੀਆਂ ਨੇ ਤੇ ਉਹ ਜਿਹੜੀਆਂ ਕਿ ਜੋ ਸਰਕਾਰ ਦੇ ਤੋਂ ਹੁਕਮ ਆਉਣਗੇ ਉਹਦੇ ਅਨਸਾਰ ਵੀ ਅਸੀਂ ਕੰਮ ਕਰਾਂਗੇ ਤੇ ਔਰ ਕਿਸਾਨ ਪੱਖੀ ਕੰਮ ਹੋਰ ਵੀ ਜੋ ਹੋਣਗੇ ਕਿਸਾਨਾਂ ਪੱਖੀ ਕੰਮ ਉਹ ਸਾਰੇ ਕੀਤੇ ਜਾਣਗੇ ਜੀ ਜੋ ਕਿਸਾਨਾਂ ਦੀ ਜੋ ਮੁਸ਼ਕਲਾਂ ਆਉਂਦੀਆਂ ਉਹਨਾਂ ਨੂੰ ਮੁੱਢਲੀਆਂ ਲੋੜਾਂ ਨੇ ਜੋ ਵੀ ਹੈ ਚਾਹੇ ਖਾਦ ਬੀਜ ਪਾਣੀ ਬਿਜਲੀ ਦੇ ਇਹ ਜਿਹੇ ਮੁੱਦੇ ਉਹਨਾਂ ਲਈ ਇਸ ਪੈਪਲ ਦੇ ਆਧਾਰ ਦੇ ਉੱਤੇ ਅਸੀਂ ਪਿੰਡਾਂ ਦੇ ਵਿੱਚ ਤਾਂ ਕਿ ਸਾਡਾ ਇੱਕ ਸਿਸਟਮ ਬਣ ਜਵੇ ਜੇ ਕਿਤੇ ਇੱਕ ਤਾਂ ਪ੍ਰੋਬਲਮ ਆ ਉਹ WhatsApp ਗਰੁੱਪ 'ਚ ਪਾਵੇ ਤਾਂ ਉੱਥੇ ਸਾਰਿਆਂ ਨੂੰ ਪਤਾ ਲੱਗ ਜੂਵੇ ਉੱਥੇ ਆਹ ਪ੍ਰੋਬਲਮ ਆ ਜੀ ਇਸ ਲਈ ਅਸੀਂ ਇਹ ਸਾਰੇ ਸੰਗਠਨ ਅਸੀਂ ਦੁਬਾਰਾ ਰਿਵਾਈਵ ਕਰਕੇ ਦੁਬਾਰਾ ਸਾਰੇ ਕਰ ਰਹੇ ਹਾਂ ਜੀ ਜੀ ਮੇਨ ਮੁਸ਼ਕਲਾਂ ਕੀ ਆ ਰਹੀਆਂ ਪਤਾ ਲੱਗਿਆ ਤੁਹਾਡੇ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਸਰ ਮੇਨ ਮੁਸ਼ਕਲਾਂ ਤੇ ਪਹਿਲਾਂ ਤਾਂ DAP ਦੀ ਆ ਰਹੀ ਸੀ ਮੇਨ ਜੀ ਉਹ ਸਾਰੀ ਸੋਲਵ ਕੀਤੀ ਗਈ ਜੀ ਹਾਂ ਇਹ ਜੀ ਮੇਨ ਮੁਸ਼ਕਲ ਫਸਲ ਬੀਜਣ ਦੀ ਆ ਰਹੀ ਸੀਗੀ ਬਾਕੀ ਜਿਹੜੇ ਹੜਪੀੜ ਦਾ ਇਲਾਕੇ ਆ ਉਥੇ ਮਿੱਟੀ ਪੱਧਰ ਕਰਨ ਦੀ ਉਥੇ ਦੇਖੋ ਤੁਸੀਂ ਕਿਵੇਂ ਲੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਨੇ ਹੀ ਉਥੇ ਜਾ ਕੇ ਉਹਨਾਂ ਦੀ ਮਦਦ ਕੀਤੀ ਆ ਉਹਨਾਂ ਦੇ ਸਾਡੀ ਸਰਕਾਰ ਨੇ ਉਹਨਾਂ ਦਾ ਇਹ ਸਾਥ ਦਿੱਤਾ ਵੀ ਜਿਸ ਖੇਤ ਉਸ ਦੀ ਰੇਤ ਉਹਦੇ ਅਕੋਰਡਿੰਗ ਉਹ ਜੀਮੀਂਦਾਰ ਆਪਦੇ ਖੇਤ ਚੋਂ ਰੇਤ ਚੱਕਦਾ ਉਹ ਵੇਚ ਦਿੰਦਾ ਤੇ ਜੇ ਉਹਨੂੰ ਉਹਦੀ ਆਮਦਨ ਆਉਂਦੀ ਆ ਤਾਂ ਕਿ ਉਹਦਾ ਕੁਛ ਨਾ ਕੁਛ ਉਹਦਾ ਸਾਰਾ ਨੁਕਸਾਨ ਨਹੀਂ ਪੂਰਾ ਕੀਤਾ ਜਾ ਸਕਦਾ ਕੁਝ ਨਾ ਕੁਝ ਜੋ ਹੋਇਆ ਪੂਰਾ ਕੀਤਾ ਸਰਕਾਰ ਨੇ 20000 ਰੁਪਏ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਵੀ ਦਿੱਤਾ ਉਹਨਾਂ ਦਾ ਔਰ ਉਹਨਾਂ ਦਾ ਜੋ ਵੀ ਹੁਣ ਆਉਣ ਲਾਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਉੱਥੇ ਆਉਣ ਗਿਆ ਕਿਉਂਕਿ ਕਿ ਲੋਕਾਂ ਦੀਆਂ ਜ਼ਮੀਨਾਂ ਇੱਧਰ ਉੱਧਰ ਰਲ ਗਈਆਂ ਉਹਦੇ ਦਸਬੰਦੀ ਜੋ ਵੀ ਉਹਨਾਂ ਦੀ ਹੋਣ ਗਿਆ ਮਿੰਟੀਆਂ ਗਿਣਤੀਆਂ ਉਹ ਵੀ ਸਰਕਾਰ ਕੋਲੋਂ ਕਰਵਾ। ਜਿਵੇਂ ਕਿ ਕੋਈ ਕਹੇ ਰੇਤਾ ਵਗੈਰਾ ਮਿੱਟੀ ਜਿਹੜੀ ਆਂਦੀ ਉਹਦੇ ਨਾਲ ਕਈ ਜਿਹੜਾ ਫਸਲਾਂ ਜੇ ਪ੍ਰੋਪਰ ਚੱਲੀਆਂ ਨਹੀਂ ਕਿ ਉਹਨਾਂ ਦਾ ਕਿਸ ਤਰ੍ਹਾਂ ਹੋ ਤਿਆ। ਨਹੀਂ ਚੱਲਣ ਗਿਆ ਫਸਲਾਂ ਜਿਉ ਚਲੋ ਪਹਿਲੀ ਵਾਰ ਹੀ ਹੁੰਦਾ। ਜੇ ਤੂੰ ਪਰੇ ਤਾਂ ਚੜਿਆ ਆਉਂਦਾ ਜੀ ਉਹਨੇ ਦੇਤਾ ਜਾਂਦਾ ਕਰਾ ਨਾਲ ਪਾਸੇ ਲਾਇਆ ਜਾਊਗਾ ਜੀ ਜਾਂ ਉਹਨੂੰ ਉੱਥੋਂ ਚਕਾ ਕੇ ਹੋਰ ਦੂਜੀ ਦਾਨ ਟਰਾਂਸਪੋਰਟ ਕਰਕੇ ਸਿੱਟਿਆ ਜਾਊਗਾ ਜੀ ਉਹ ਜ਼ਮੀਨ ਤਾਂ ਥੱਲੇੋਂ ਉਪਜਾਊ ਨਿਕਲੀ ਆਉਣੀ ਆ ਫੇਰ ਵੀ ਔਰ ਫਿਰ ਜਿੱਥੇ ਇੱਕ ਹੋਰ ਫਰਕ ਪੈਂਦਾ ਜਦੋਂ ਹਲਦਾ ਪਾਣੀ ਆਉਂਦਾ ਨਾ ਉਹ ਧਰਤੀ ਨੂੰ ਉਪਜਾਊ ਬਣਾ ਜਾਂਦਾ ਵਾ ਤੇ ਉੱਥੇ ਬਹੁਤ ਜ਼ਿਆਦਾ ਖਾਨਦ ਪਾਉਣ ਦੀ ਲੋੜ ਨਹੀਂ ਪੈਂਦੀਗੀ ਇਸ ਲਈ ਉਹਦਾ ਕੋਈ ਨੁਕਸਾਨ ਉਹਦਾ ਯਾਨੀ ਬੀਸਿਕਲੀ ਫਸਲ ਦੇ ਉੱਤੇ ਕੋਈ ਨੁਕਸਾਨ ਨਹੀਂ ਫਸਲਾਂ ਉਮੀ ਲਹਿਰ ਆਉਣ ਗਿਆ ਪੰਜਾਬ ਦੀਆਂ ਜਿਵੇਂ ਅੱਗੇ ਲਹਿਰ ਆਉਂਦੀ ਸਰ ਕਿੰਨੇ ਪਿੰਡਾਂ ਦੀ ਕਵਰ ਕੀਤੀ ਗਈ ਹੈ ਕਿੰਨੇ ਪਿੰਡਾਂ ਤੇ ਕਮੇਟੀਆਂ ਬਣਾਈਆਂ ਗਈਆਂ ਇਹ ਤਕਰੀਬਨ ਅਸੀਂ ਹਲੇ ਤਾਂ ਕਮੇਟੀਆਂ ਦੀ ਸ਼ੁਰੂਆਤ ਆ ਜੀ ਤੇ ਕਮੇਟੀਆਂ ਦੀ ਸ਼ੁਰੂਆਤ ਆ ਅੱਜ ਮੀਟਿੰਗ ਸੱਦੀ ਹੈ ਜੀ ਹਲੇ ਅਸੀਂ ਪਿੰਡਾਂ ਚੋਂ ਪਹਿਲਾਂ ਇੱਕ ਹਰ ਇੱਕ ਪਿੰਡ ਵਿੱਚੋਂ ਇੱਕ ਇੱਕ ਬੰਦਾ ਲਿਆ ਸੀਗਾ ਹੁਣ ਅਸੀਂ ਕਿ ਟੋ ਕਸਟ ਵੀ ਇੱਥੇ 11-11 ਮੈਂਬਰੀ ਕਮੇਟੀਆਂ ਬਣਾ ਕੇ ਜੋ ਵੀ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਿਸਾਰਵੇਂ ਖੜਾ ਹੋ ਹੈ ਕਮੇਟੀ ਕੰਮ ਕੀ ਚੱਲੂਗੀ ਕੰਮ-ਕੰਮ ਉਥੇ ਜ਼ਿੰਮੇਵਾਰਾਂ ਦੀਆਂ ਮੁਸ਼ਕਲਾਂ ਜੀ ਜੋ ਵੀ ਮੁਸ਼ਕਲਾਂ ਜ਼ਿੰਮੇਵਾਰਾਂ ਨੂੰ ਆਉਣਗੀਆਂ ਉਹ ਸਾਰਾ ਕੰਮ ਕਰੂਗੀ ਜੋ ਸਰਕਾਰ ਦੀਆਂ ਨੀਤੀਆਂ ਹੋਣਗੀਆਂ ਉਹਗਾਹ ਤੱਕ ਪਹੁੰਚਾਉਣ ਲਈ ਲੋਕਾਂ ਤੱਕ ਪਹੁੰਚਾਉਣ ਲਈ ਲੋਦੋ ਸਾਰੇ ਕੰਮ ਕਰੂਗੀ ਜੋ ਵੀ ਨਵੀਂ ਨੀਤੀ ਆਊਗੀ ਸਰਕਾਰ ਦੀ ਜਾਂ ਪੁਰਾਣੀਆਂ ਨੇ ਕਈਆਂ ਨੂੰ ਲੋਕ ਬੈਨੀਫਿਟ ਨਹੀਂ ਮਿਲਦੇ ਜ਼ਿੰਮੇਵਾਰਾਂ ਦੇ ਜੋ ਕੰਮ ਨੇ ਚਾਹੇ ਉਹ ਤਹਿਸੀਲ ਲੈਵਲ ਤੱਕ ਕੰਮ ਆ ਚਾਹੇ ਡਿਸਟ੍ਰਿਕਟ ਲੈਵਲ ਤੱਕ ਕੰਮ ਆ ਕੋਈ ਵੀ ਕੰਮ ਆ ਉਹਨਾਂ ਦੇ ਕਮੇਟੀ ਉਹਨਾਂ ਦੇ ਨਾਲ ਰਮੋੜੇ ਮੋੜੇ ਜੀ ਹੈ ਰਮੋੜ ਕਿਉਂ ਕੋਈ ਵੀ ਰਿਪੋਰਟ ਦਾ ਸਾਨੂੰ ਕਰੂਗੀ ਅਸੀਂ ਅੱਗੇ ਕਰਾਂਗੇ ਅੱਗੇ ਸਾਡੀ ਸਰਕਾਰ ਤੱਕ ਜਾਊਗੀ ਜੀ ਇਹ ਜੋ ਲੋਕਾਂ ਨੂੰ ਰਾਹਤ ਮਿਲੇਗੀ ਬਿਲਕੁਲ ਲੋਕਾਂ ਨੂੰ ਰਾਹਤ ਮਿਲੂਗੀ ਜੀ ਕਿ ਲੋਕਾਂ ਨੂੰ ਅੱਗੇ ਨਾਲ ਸੌਖਾ ਮਹਿਸੂਸ ਕਰਾਉਣਾ ਤਾਂ ਕਿ ਲੋਕਾਂ ਦੀ ਜਿਹੜੀ ਖੱਜਲ ਖਵਰੀ ਦਿਹਾੜੀਆਂ ਪਨ ਕੇ ਸ਼ਹਿਰ ਦੇ ਵਿੱਚ ਜਾਂਦੇ ਆ ਜੀ ਉਹਨਾਂ ਦੀ ਲੋਕਾਂ ਦੀ ਉਹ ਘਟੋਕਾ ਟੋ ਬਚਤ ਹੋ ਸਕੇ ਵੀ ਜਿਹੜੀ ਉਹ ਤਾਂ ਕਿ ਜਿਹੜੀ ਕਮੇਟੀ ਆ ਲੈਵਲ ਤੇ ਉਹ ਸਾਡੇ ਅਫਸਰ ਸਾਹਿਬਾਨ ਨਾਲ ਉਹਨਾਂ ਦੀ ਮੀਟਿੰਗ ਕਰਾਈ ਜਾਊਗੀ ਤਾਂ ਕਿ ਉੱਥੇ ਬੈਠੀ ਉਹਨਾਂ ਦਾ ਕੰਮ ਹੋ ਸਕੇ ਸਰ ਜੀ ਦੇਖੋ ਟਾਰਗੇਟ ਤਾਂ ਸਾਡਾ ਤਾਂ 22 ਤੱਕ ਹੀ ਸੀਗਾ ਜੀ ਪਰ ਅਸੀਂ ਹੁਣ ਥੋੜੇ ਜਿ ਇਹਨਾਂ ਤੋਂ ਐਕਸਟੈਂਸ਼ਨ ਲੈਨੇ ਆ ਸਿੱਧੂ ਸਾਹਿਬ ਤੋਂ ਅਸੀਂ 2-4 ਦਿਨਾਂ ਦੇ ਵਿੱਚ ਹੋਰ ਸਾਰਾ ਕੰਪਲੀਟ ਕਰਕੇ ਇਹਨਾਂ ਦੇ ਸਪੋਰਟ ਕਰ ਦੇਣਾ ਜੀ ਫਿਰ ਐਨਾਉਂਸਮੈਂਟ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਵਰਕ ਚੱਲੂ ਹੋ ਜਾਊਗਾ